ਹੋਰ ਦੀਪ?
ਹੋਰ ਪ੍ਰਧਾਨ?
ਵਧੀਆ। ਚੱਲ ਰਿਹਾ, ਮੁੰਡਾ ਉਹ ਕੰਮ ਕਰ ਰਿਹਾ, ਪੱਠੇ ਪੱਟ ਰਿਹਾ ਹੈਗਾ।
ਅੱਛਾ।
ਹੁਣ ਮੈਂ ਕਿਹਾ ਚੱਲ ਸਪਰੇਅ ਵੀ ਕਰਨੀ ਪਊ, ਉਹਨੂੰ ਕਿਹਾ।
ਹਾਂ।
ਉਹ ਕਹਿੰਦਾ ਮੈਂ ਕਰ ਦੂੰਗਾ।
ਰੋਟੀ ਪਾਣੀ ਖਵਾ ਤਾ ਜੀ ਉਹਨੂੰ?
ਪਾਣੀ ਤਾਂ ਖਵਾਤਾ ਨਹੀਂ, ਉੱਧਰ ਹੀ ਗੱਲ ਇਹਦੀ ਹੈਗੀ ਹੈ।
ਪੂਰੀ ਖਾ ਗਿਆ, ਝੋਲਾ ਪਿਆ ਗਿਆ ਵਾ।
ਨਾ, ਮੈਂ ਲੈ ਗਿਆ ਸੀ ਰੋਟੀ ਕੱਢ ਕੇ।
ਅੱਛਾ, ਵਧੀਆ ਕਰ ਰਿਹਾ।
ਹਾਂ, ਚਾਹ ਪਾਣੀ ਉਹਨੂੰ ਪਿਲਾਤਾ, ਉੱਧਰ ਲੱਗ ਰਿਹਾ ਉੱਥੇ।
ਹਾਂ। ਹੋਰ ਫਿਰ?
ਹੋਰ ਯਾਰ, ਹੁਣ ਆਪਾਂ ਨੂੰ ਰੇਹ ਰੂਹ ਪਵਾਉਣਾ ਪਊਗਾ ਨਾਲੇ ਤਾਂ।
ਹਾਂ, ਪੁੱਛ ਲਾ ਉਹਨੂੰ। ਕੱਖ ਇੱਕ ਬੰਦਾ ਹੋਰ ਲਿਆਉਣੇ ਪੈਣਗੇ ਆਪਾਂ ਨੂੰ ਬੰਦੇ। ਰੇ ਬਾਕੀ ਦਾ ਰੇ ਰੂ ਪੈ ਜੂ ਆਪਣਾ ਸਾਰਾ ਇੱਧਰ।
ਰੇਹ ਤਾਂ ਹੁਣ ਪੁੱਛਣੇ ਪੈਣਗੇ ਰੇਹ ਵਾਲੇ ਤਾਂ।
ਹਾਂ।
ਸਪਰੇਅ ਵਾਲੇ ਖਬਰ ਕਰ ਦੇਣਾ ਹੋਊਗਾ।
ਉਹੀ ਕਰ ਦੇਣਗੇ, ਵੱਧ ਦੇ ਦਾਂਗੇ ਚਾਰ ਪੈਸੇ ਉਹਨਾਂ ਨੂੰ। ਮੋਟਰ ਦੀ ਲਾਈਟ ਆ ਗਈ ਤੀ ਇੱਧਰ।
ਮੋਟਰ ਚੱਲ ਨਹੀਂ ਪਿਆ ਹੁਣ, ਮੈਨੂੰ ਤਾਂ ਭੱਜੀ ਮੋਟਰ ਤੇ ਚਲੀ ਜਾਵੇ ਬੜੀ ਖਾਲ ਤੇ ਆਪਣੀ ਤੇ। ਬਾਟਾ ਬਹੁਤ ਹੈ ਇੱਥੇ, ਬੰਦ ਗਰਮੀ ਬਾਹਰ ਨਾਲੇ ਮੀਂਹ ਪਈ ਜਾਂਦੇ ਨੇ, ਫਿਰ ਵੀ ਉਹ ਆ।
ਹੋਰ ਰੱਬ ਕਦੇ ਮੀਂਹ ਪਾਉਂਦਾ, ਕਦੇ ਫੁੱਲ ਗਰਮੀ ਕਰਦਾ, ਕਦੇ ਇਆਂ ਹੜ ਲਿਆ ਦਿੰਦਾ।
ਦਵਾਈ ਤਾਂ ਲਿਆਂਦੀ ਆ ਪਈ ਆ।
ਹੈ?
ਆ ਪੇਟੀ ਲਿਆਂਦੀ ਆ ਮੈਂ ਦਵਾਈ ਤੇ।
ਅੱਛਾ।
ਹੋਰ।
ਆ ਲਿਬੜੀ ਪਈ ਆ ਖਾਸੀ।
ਉਹ ਲਿਬੜੀ ਤੈਨੂੰ ਪਤਾ ਆਹ ਦਵਾਈ ਆ।
ਅੱਛਾ।
ਵਧੀਆ ਕਹਿੰਦੇ ਵਾਸਤੇ ਵਧੀਆ ਉੱਗਣ ਲੱਗ ਜੂ।
ਹਾਂ।
ਇਹ ਲਿਆ ਦੀ ਪੇਟੀ।
ਚੱਲ ਵਧੀਆ ਤਾਂ। ਸਰਜੂ ਆਪਣਾ।
ਹਾਂ, ਕਰ ਦੂ, ਪੇਟੀ ਨਾਲ ਸਰ ਜੂਗਾ, ਹੋਰ ਲਿਆਵਾਂਗੇ ਜੇ ਘਟੇ।
ਹਾਂ। ਪ੍ਰਧਾਨ, ਦਲਜੀਤ ਬੜਾ ਚੜਿਆ ਯਾਰ।
ਦਲਜੀਤ ਦੋਸਾਂਝ ਵਾਲਾ ਮੁੰਡਾ? ਹਾਂ, ਉਹ ਤਾਂ ਬਹੁਤ ਜ਼ਿਆਦਾ।
ਹਾਂ। ਉਹਦੀ ਯਾਰ ਫਿਲਮ ਦਾ ਕਹਿੰਦੇ ਵਿਰੋਧ ਕਰਿਆ ਸਰਦਾਰ ਜੀ ਦਾ।
ਅੱਛਾ।
ਐਵੇਂ ਕਰਨਾ ਨੀ ਚਾਹੀਦਾ ਯਾਰ, ਵਧੀਆ ਮੁੰਡਾ ਉਹ। ਉੱਚੇ ਲੈਵਲ ਤੇ ਪੱਗ ਨੂੰ ਪਹੁੰਚਾਇਆ ਆਪਣੀ ਨੂੰ, ਠੀਕ ਆ ਬੰਦਾ ਦਲਜੀਤ। ਲੋਕ ਜੀ ਇਹਦੇ ਚੜਦੇ ਨੇ, ਉਹਦੀ ਲੱਤਾਂ ਵੱਢਦੇ ਨੇ, ਪਤਾ ਨੀ ਕੀ ਚੱਕਰ ਆ ਹਨਾ।
ਹਾਂ, ਗਲਤ ਗੱਲ ਐ, ਨਹੀਂ ਕਰਨਾ।
ਗਲਤ ਕਰ ਲਾ, ਜਿਹੜੇ ਬੰਦੇ ਦੀ ਚੜਾਈ ਹੁੰਦੀ ਆ ਉਹਨੂੰ ਹੀ ਉਹ ਕਰ ਦਿੰਦੇ ਨੇ।
ਮੁੰਡਾ ਵਧੀਆ ਗਾਉਂਦਾ ਯਾਰ।
ਵਧੀਆ ਯਾਰ ਮੁੰਡਾ।
ਕਰੀਬੀ ਬਾਜ ਯਾਰ।
ਹਾਂ, ਵਧੀਆ ਮੁੰਡਾ ਗਾ।
ਉਹਦਾ ਯਾਰ ਕਹਿੰਦੇ ਵੀ ਪਹਿਲਾਂ ਦੀ ਆ ਵੀਡੀਓ ਬਣੀ ਹੋਈ, ਫਿਲਮ ਬਣੀ ਆ ਜਿਹੜੀ ਉਹਨਾਂ ਦੀ। ਹਾਂ। ਬੜਾ।
ਉਹ ਦੁਨੀਆ ਦਾ ਪਤਾ ਨਹੀਂ ਲੱਗਦਾ ਹੈਗਾ, ਕੋਈ ਕਿੱਧਰ ਕੋਈ ਕਿੱਧਰ ਹੈ। ਚਾਰੇ ਪਾਸੇ ਫਿਰਦੇ ਆ।
ਹੁਣ ਪਤਾ ਨੀ
ਸਾਰੇ ਉਹ ਵਿੱਚ ਮਾੜੇ ਨੇ, ਵਿੱਚ ਚੰਗੇ ਨੇ ਲੋਕ, ਸਾਰੇ ਪ੍ਰਕਾਰ ਦੇ ਨੇ।
ਹਾਂ, ਪਤਾ ਨੀ ਯਾਰ ਕੀ ਕੁਛ ਚੱਲੀ ਜਾਂਦਾ ਦੁਨੀਆ ਤੇ।
ਕੋਈ ਨੀ ਪਤਾ ਲੱਗਦਾ।
ਹਾਂ।
ਹੁਣ ਦੇਖ ਲੈ, ਜੰਗਲਾਂ ਚੋਂ ਕਹਿੰਦੇ ਸੂਰ ਬਹੁਤ ਆ ਗਏ ਆਪਣੇ ਪੰਜਾਬ ਦੇ ਵਿੱਚ।
ਹਾਂ, ਆਦੇ ਆਪਣੇ ਵੀ ਇੱਧਰ ਸਾਰੀ ਘਰ ਖਰਾਬ ਕਰ ਰੱਖੀ ਆ ਜੀਰੀ।
ਹੋਰ ਜੀ
ਵੱਟਾਂ ਵੱਟਾਂ ਦੇ।
ਉਧਰ ਆਪਣੀ ਤਾਰ ਉਹ ਕਰੀ ਹੋਈ ਸੀ ਲਵੇ, ਕਹਿੰਦੇ ਬਹੁਤ ਬੰਦਾ ਉੱਧਰ ਜਿਹੜਾ ਕੰਮ ਕਰ ਰਿਹਾ ਆਪਣੇ, ਕਹਿੰਦਾ ਭੱਜ ਕੇ, ਕਹਿੰਦਾ ਪੰਜ ਚਾਰ ਪੰਜ ਫਿਰਦੇ ਇਹਦੇ ਕਹਿੰਦੇ।
ਹੋਰ ਹੋਰ, ਇਹ ਤਾਂ ਕਹਿੰਦੇ ਫੜਾ ਤੇ ਦੇ ਸਾਲੇ, ਬਚ ਗਏ ਫੇਰ ਐਵੇਂ ਨਹੀਂ ਹੋ ਗਏ।
ਉਹ ਸੂਰ ਜੇ ਬਹੁਤ ਫਿਰਦੇ ਨੇ ਯਾਰ ਇਹ।
ਹੋਰ।
ਇਹ ਜਾਨਵਰ ਬਹੁਤ ਆ ਗਏ ਯਾਰ, ਹਨਾ।
ਹਾਂ ਯਾਰ, ਉੱਧਰ ਬੈਠਣ ਦਾ ਪ੍ਰਧਾਨ, ਇੱਧਰ ਤਾਂ ਗੁੰਮ ਜਿਹਾ ਹੀ ਵਾ, ਹਵਾ ਕੋਈ ਨੀ ਹੈਗੀ ਯਾਰ।
ਹਵਾ ਜੀ ਆਉਂਦੀ ਇੱਧਰ ਜਾਂਦੀ ਲੱਗਦੀ ਹੈ ਨਾ ਹਵਾ ਜੀ।
ਹੋਰ।
ਉਹ ਤਾਂ ਕਦੇ ਕਦੇ ਆਉਣਾ ਬੰਦਾ ਯਾਰ।
ਹੋਰ ਆਲੇ ਚੱਲ ਪਈ ਹਵਾ ਤਾਂ। ਇੱਧਰ ਨਾ ਮਾਰ ਕੇ ਗੇੜਾ ਆਪਾਂ ਇੱਧਰ ਜੀਰੀ ਕਣੀ ਦੇਖੀ।
ਹਾਂ, ਜੀਰੀ ਦਾ ਤੈਨੂੰ ਦਿਖਾ ਲੈਵਾਂ ਯਾਰ।
ਹਾਂ, ਚੱਲ।
ਜੀਰੀ ਤਾਂ ਵਧੀਆ ਚੱਲਦੀ ਹੈ।
ਇੱਧਰ ਮਾਰਿਆ ਨਾ ਪ੍ਰਧਾਨ ਗੇੜਾ ਆਪਾਂ।
ਅੱਜ ਵੀ ਫਲ ਫੁੱਲ ਅੱਗੇ ਲੱਗਿਆ ਨਾ।
ਹਾਂ।
ਇਹ ਤਾਂ ਲੱਗ ਰਿਹਾ ਵਿੱਚ ਵਿੱਚ ਤਾਂ।
ਹਾਂ। ਹੂੰ। ਸਾਰੇ ਦੇ ਯਾਰ ਲੱਗ ਗਈ ਆਪਣੀ ਤਾਂ ਜੀਰੀ ਜੂਰੀ ਸਾਰੀ ਹੈ ਨਾ ਝੋਨਾ। ਹੂੰ।
ਆਹ ਆਪਣੀ ਥੋੜੀ ਸਬਜ਼ੀ ਲਾਈ ਇੱਧਰ।
ਵਧੀਆ। ਮੁੱਲ ਨਾ ਆਉਂਦਾ, ਠੀਕ ਹੈ।
ਹੋਰ।
ਸਬਜ਼ੀ ਚੱਲ ਪਈ।
ਸਾਰੇ ਸਬਜ਼ੀ ਲਾਈ ਹੋਈ ਹੈ, ਪਿੱਛੇ ਭਿੰਡੀਆਂ ਲਾਈਆਂ ਹੋਈਆਂ ਨੇ।
ਹਾਂ।
ਵਿੱਚ ਚੌਲੇ ਚੂਲੇ ਫਲੀਆਂ ਹੋਈਆਂ ਨੇ।
ਹਾਂ, ਆਇਆ ਮੱਕੀ ਆ ਨਾ ਇੱਧਰ।
ਹਾਂ।
ਇਹ ਚ ਹੀ ਵੜ ਕੇ ਬਹਿੰਦੇ ਨੇ ਸਾਲੇ ਉਹ।
ਉਹ ਇਹ ਤਾਂ ਹੁਣ ਇਹ ਵੜ ਜਾਂਦੇ ਨੇ ਯਾਰ ਪੂਰਾ।
ਹਾਂ, ਇਹ ਵੀ ਆਪਾਂ ਨੂੰ ਕਹਿਣਾ ਪਊ, ਅਚਾਰ ਪਵਾਉਣਾ ਪਊ ਯਾਰ ਇਹਦਾ।
ਨਾ, ਇਹਦਾ ਅਚਾਰ ਪਾਵਾਂਗੇ, ਹਜੇ ਕੱਚੀ ਆ ਥੋੜੀ ਜਿਹੀ।
ਹਾਂ।
ਆਪਣਾ ਅਚਾਰ ਵਾ ਥੋੜੀ ਆ ਉਹ ਆ ਨਾ, ਆਪਾਂ ਅਚਾਰ ਹੀ ਪਵਾ ਦਾਂਗੇ।
ਹਾਂ। ਇਹਨੂੰ ਵੀ ਪਾਣੀ ਪੂਣੀ ਲਵਾ ਦਿਆ ਕਰ।
ਨਾ, ਪਾਣੀ ਪੂਣੀ ਤਾਂ ਆਪਾਂ ਲਵਾ ਦਾਂਗੇ।
ਹਾਂ।
ਲਾਈਟ ਯਾਰ ਘੱਟ ਹੀ ਆਉਂਦੀ ਇੱਕ ਤਾਂ।
ਹਾਂ। ਉਹ ਤਾਂ ਵਧੀਆ ਲੱਗ ਗਈ ਸਾਰੀ ਜੀਰੀ ਇੱਧਰ ਤਾਂ।
ਹਾਂ, ਜੀਰੀ ਤਾਂ ਵਧੀਆ ਲੱਗ।
ਆਹ ਪ੍ਰਧਾਨ ਵਧੀਆ ਪਾ ਦਾ ਲਫਾਫਾ ਜਿਹਾ ਆਪਾਂ ਨੇ ਬੱਟਾਂ ਨੂੰ।
ਅੱਖ ਕੰਡਾ ਨਹੀਂ ਹੁੰਦਾ ਇਹ ਤੇ।
ਹਾਂ।
ਇਹਦੇ ਕਾਗਜ਼ ਪੈਸੇ ਤਾਂ ਲੱਗ ਜਾਂਦੇ ਆ, ਠੀਕ ਆ।
ਹਾਂ।
ਉਹ ਕੱਖ ਕੰਡਾ ਨਹੀਂ ਹੁੰਦਾ।
ਹਾਂ।
ਇਹ ਪਾਣੀ ਗਏ।
ਹਾਂ। ਇੱਧਰ ਦੂਰ ਲੱਗ ਰਿਹਾ ਮੁੰਡਾ ਜਿਹੜਾ ਉਹ।
ਹਾਂ, ਉਹ ਦੂਰ ਆ।
ਅੱਛਾ, ਉੱਧਰ ਹੋਊਗਾ ਤਾਂ। ਉਰੇ ਲੱਗਦੀ ਦੇਖ ਹਵਾ ਖੇਤਾਂ 'ਚ ਵਧੀਆ।
ਖੇਤਾਂ 'ਚ ਲੱਗਦੀ ਆ ਨਾ, ਉੱਥੇ ਹਵਾ ਹੀ ਨੀ ਲੱਗਦੀ।
ਹਾਂ।
ਉਰੇ ਦੇਖ ਲੈ ਕਿੰਨੀ ਸੋਹਣੀ ਹਵਾ ਲੱਗ ਰਹੀ ਹੈ।
ਹਾਂ।
ਪਾਣੀ ਤਾਜ਼ਾ ਪਾਇਆ ਹੋਇਆ ਇੱਥੇ ਆਪਣਾ, ਮੋਟਰ ਦਾ ਭੱਜ ਗਈ, ਭੱਜ ਗਈ ਲਾਈਟ ਹੁਣ।
ਹਾਂ। ਰੇ ਰੋਜ਼ ਪੁੱਛ ਬੰਦੇ ਆ।
ਉਹ ਲੱਗ ਰਿਹਾ ਦੇਖ। ਉਹ ਲੱਗ ਰਿਹਾ।
ਅੱਛਾ, ਉਧਰ ਲੱਗ ਰਿਹਾ।
ਦੂਰ ਲੱਗ ਰਿਹਾ।
ਹਾਂ। ਰੇ ਰੂ ਪਾ ਰਹੇ ਕੀ ਕਰ ਰਿਹਾ?
ਚੱਕਦੇ ਚੱਕਦੇ ਫੱਟੇ ਮੁੰਡਿਆ, ਚੱਕਦੇ ਚੱਕਦੇ। ਚੱਕ ਰਿਹਾ ਫੱਟੇ ਉਹਦਾ। ਚੱਲ ਚੱਲੀਏ ਫਿਰ, ਧੁੱਪ ਬਹੁਤ ਆ। ਠੀਕ ਆ ਜੀ।
ਜੀਰੀ ਦਾ ਠੀਕ ਆ।
ਚਲੋ।
ਆ ਕੀੜੇ ਨੇ ਰੇ ਯਾਰ।
ਕੀੜੇ ਫਿਰ ਇਹ ਹੁੰਦਾ ਯਾਰ ਇੱਥੇ ਆਪਾਂ।
ਹੂੰ।
ਖਾਧੀ ਪਈ ਆ, ਉਹ ਜਾਨਵਰ ਖਾਂਦੇ ਨੇ।
ਹਾਂ, ਖਾਧੀ ਪਈ ਆ ਤਾਂ।
ਕੱਚੀ ਹੈ ਯਾਰ, ਉਹ ਤਾਂ ਪੈ ਗਿਆ ਦਾਣਾ, ਉਹ ਤਾਂ ਵਧੀਆ ਹੋ ਗਿਆ।
ਹਾਂ, ਉਹ ਤਾਂ ਖਾਧੀ ਪਈ ਆ, ਆ ਜਾ। ਇੱਥੇ ਤਾਂ ਨਹੀਂ।
ਇੱਕ ਤਾਂ ਸੂਸਾਰ ਜੇ ਬਹੁਤ ਨੇ ਯਾਰ।
ਹਾਂ। ਇਹਦਾ ਹੁੰਦੇ ਵੀ ਭੈੜੀ ਨੇ ਸਾਲੇ ਜਾਨਵਰ ਜੇ। ਇਹਦਾ ਕਸੂਤੇ ਥਾਵੇਂ ਮਾਰਦੇ ਨੇ ਸੱਟ।
ਇਹ ਤਾਂ ਟੱਕਰੇ ਮਾਰਦੇ ਨੇ, ਇਹਦਾ ਕਮਾਲ ਕੋਈ ਨਹੀਂ ਹੁੰਦਾ।
ਹਾਂ।